ਲਓ ਵੀ ਦੋਸਤੋ, ਤੁਹਾਡਾ ਸਵਾਗਤ ਹੈ ਇੱਕ ਹੋਰ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੋਣ ਜਾ ਰਿਹਾ ਅੰਗੂਰਾਂ ਵਾਲੀ ਵੱਲ ਤੇ। ਅੰਗੂਰ ਵੀ ਤੁਹਾਨੂੰ ਚੈੱਕ ਕਰਾਉਣੇ ਦੋਸਤੋ। ਤੇ ਇਹਦਾ ਜਾਲ ਕਰ ਰਹੇ ਆਪਾਂ ਲੰਮਾ ਇੱਧਰ ਨੂੰ, ਵੱਲ ਥੱਲੇ ਲੱਗ ਗਈ ਆ। ਤੇ ਅੰਗੂਰ ਵੀ ਤੁਹਾਨੂੰ ਚੈੱਕ ਕਰਾਉਣੇ ਦੋਸਤੋ। ਆ ਕਰੋ ਚੈੱਕ, ਬਹੁਤ ਫਲ ਲੱਗਿਆ ਤੇ ਗਰੋਥ ਵੀ ਬਹੁਤ ਸੋਹਣੀ ਹੋਈ ਵੱਲ ਦੀ। ਆ ਦੇਖੋ ਥੱਲੇ ਲੱਗ ਗਈ, ਹੁਣ ਉਧਰ ਨੂੰ ਚੜਾਉਣੇ ਆ, ਬਾਕੀ ਥੱਲੇ ਨੂੰ ਲਿਵ ਰਹੀਆਂ, ਇਹ ਵੀ ਪਰੇ ਨੂੰ ਜਾਣਗੀਆਂ। ਤੇ ਗੋਭੀ ਹੋ ਗਈ ਇਸ ਦੋਸਤੋ ਸਮਾਪਤ ਆਪਣੀ। ਤੇ ਟਮਾਟਰ ਵੀ ਚੈੱਕ ਕਰ ਸਕਦੇ ਆਪਾਂ, ਲਾਤੇ ਸੀ ਡੱਕੇ ਨਾਲ ਤੇ ਉੱਤੋਂ ਦੀ ਤਾਰ ਬੰਨ੍ਹ ਕੇ ਥੱਲੇ ਨੀ ਡਿੱਗਦੇ, ਫਿਰ ਇਹ ਪਾਣੀ 'ਚ ਖਰਾਬ ਹੋ ਜਾਂਦੇ ਆ। ਇਹ ਗੱਲ ਕਰੀਏ ਦੋਸਤੋ ਗੰਢਿਆਂ ਦੀ, ਸੀਜ਼ਨ ਦੇ ਵਿੱਚ ਟਾਈਮ ਨਹੀਂ ਲੱਗਿਆ ਪੱਠੇ ਕੱਢਣ ਦਾ। ਪਾਣੀ ਇਹਨਾਂ ਨੂੰ ਇੱਕ ਵਾਰ ਲਾਤਾ ਸੀਗਾ ਤੇ ਪੱਠੇ ਹੋ ਗਏ ਜ਼ਿਆਦਾ। ਜੇ ਗੱਲ ਕਰੀਏ ਆਪਾਂ ਸਾਈਜ਼ ਦੀ, ਗੰਢਾ ਪੂਰਾ ਆਪਣਾ ਬਣਿਆ ਪਿਆ ਦੋਸਤੋ, ਚੈੱਕ ਕਰੋ, ਬਹੁਤ ਸੋਹਣਾ ਸਾਈਜ਼ ਹੈ। ਤੇ ਭੂਕਾਂ ਇਹਦੀਆਂ ਆਉਂਦੀਆਂ ਥੱਲੋਂ ਲਿਫਦੀਆਂ, ਸੁੱਕਣ ਤੇ ਹੋ ਚੁੱਕੀਆਂ, ਅੱਗੋਂ ਸੁੱਕਦੀ ਤੇ ਦੀ ਭੂਕ ਦੀ। ਤੇ ਚੱਪਣ ਕੱਦੂਆਂ ਦਾ ਵੀ ਬਹੁਤ ਸੋਹਣਾ ਰਿਸਪੌਂਸ ਮਿਲਿਆ ਆਪਾਂ ਨੂੰ। ਤੇ ਹੁਣ ਇਹ ਬਿਮਾਰੀ ਪੈਣ ਲੱਗ ਪਈ ਦੋਸਤੋ ਇਹਨਾਂ ਨੂੰ, ਤੇ ਇਹਨਾਂ ਨੂੰ ਆਪਾਂ ਦਿੰਨੇ ਪੱਟ। ਤੇ ਇੱਥੇ ਕੱਢਦੇ ਆਪਾਂ ਲੱਕੜਾਂ ਲਿਆ ਕੇ, ਜਾਲ ਕਰਦੇ ਹਾਂ ਲੰਮਾ। ਜੁੜੇ ਰਹੋ ਬਲੌਗ ਦੇ ਨਾਲ ਦੋਸਤੋ। ਬਾਕੀ ਇਧਰ ਚੀਕੂ ਨੂੰ ਬਹੁਤ ਸੋਹਣਾ ਫਲ ਲੱਗਿਆ। ਉਹ ਦੇਖੋ ਬਹੁਤ ਫਲ ਲੱਗਿਆ ਦੋਸਤੋ। ਤੇ ਥੱਲੇ ਗੰਨੇ ਦਾ ਪੂਲਾ ਆਉਂਦਾ ਚੱਲਦਾ। ਤੇ ਇਹਨਾਂ ਨੂੰ ਹਜੇ ਫਲ ਨਹੀਂ ਲੱਗਿਆ, ਥੋੜਾ ਲੱਗਿਆ, ਲੱਗਿਆ ਵੀ ਤਾਂ। ਤੇ ਦਿਖਾਉਣਾ ਤੁਹਾਨੂੰ ਅੱਜ ਦਾ ਕਾਰਜਕ੍ਰਮ। ਲਓ ਵੀ ਦੋਸਤੋ, ਲੱਕੜਾਂ ਟੋਹਿਆਂ ਦੇ ਵਿੱਚ ਪਾਤੀਆਂ ਤੇ ਹੁਣ ਸੱਬਲ ਲਾ ਕੇ ਕੁੱਟ ਦਿੰਨੇ ਆ। ਤੇ ਇੱਧਰ ਗਵਾਰਾ ਚੈੱਕ ਕਰ ਸਕਦੇ ਹੋ। ਬਾਕੀ ਦੋਸਤੋ ਉਧਰ ਹੀ ਬੀਜਿਆ ਸੀ ਗਵਾਰਾ ਤੇ ਵੱਲਾਂ ਦੇ ਵਿੱਚ ਹੋਇਆ ਨਹੀਂ, ਪਰ ਅੜਿਆ ਖੜਾ ਹੈਗਾ, ਪਰ ਉਹ ਗੱਲ ਨਹੀਂ ਬਣੀ। ਆ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਸੋਹਣਾ ਗਵਾਰਾ।
ਲਓ ਵੀ ਦੋਸਤੋ, ਸਮਾਂ ਆ ਚੁੱਕਿਆ ਹੈ ਜਾਲ ਪਾਉਣ ਦਾ। ਜਾਲ ਸਾਡੇ ਕੋਚ ਸਾਹਿਬ ਬੁਣ ਰਹੇ ਨੇ, ਇਹਨਾਂ ਨੂੰ ਐਕਸਪੀਰੀਅੰਸ ਹੈ। ਬਾਕੀ ਤੁਹਾਨੂੰ ਜਾਲ ਬੁਣ ਕੇ ਫਿਰ ਮਿਲਦੇ ਹਾਂ। ਲਓ ਵੀ ਦੋਸਤੋ, ਜਾਲ ਤੁਸੀਂ ਦੇਖ ਸਕਦੇ ਹੋ ਆਪਣਾ ਬੁਣਤਾ ਹੈ ਤੇ ਇੱਧਰ ਨੂੰ ਮੋੜਤੀ ਹੈ ਵੇਲ, ਦੇਖ ਸਕਦੇ ਹੋ। ਤੇ ਇੱਥੇ ਕਰਦੇ ਹਾਂ ਦੋਸਤੋ ਆਪਾਂ ਬਲੌਗ the and, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।